ਲੈਪਟਾਪ ਇਸਤੇਮਾਲ ਕਰਨ ਵਾਲਿਆਂ ਦਾ ਬੈਂਕ ਅਕਾਊਂਟ ਹੈ ਖਤਰੇ 'ਚ, ਖਤਰੇ 'ਚ ਪੈ ਸਕਦੀ ਹੈ ਤੁਹਾਡੀ ਸਿਕਿਉਰਿਟੀ, ਸਰਕਾਰ ਨੇ ਜਾਰੀ ਕੀਤੀ ਚੇਤਾਵਨੀ। ਮਾਈਕਰੋਸਾਫਟ ਦੇ ਉਤਪਾਦਾਂ 'ਚ ਪਾਈਆਂ ਗਈਆਂ ਕੁਝ ਖਾਮੀਆਂ, ਹੈਕਰ ਇਹਨਾਂ ਖਾਮੀਆਂ ਦਾ ਉਠਾ ਸਕਦੇ ਨੇ ਫਾਇਦਾ। ਟੈਕਨੋਲੋਜੀ ਦੇ ਇਸ ਦੌਰ ਦੇ ਵਿੱਚ ਸਾਈਬਰ ਅਪਰਾਧੀ ਵੀ ਕਈ ਤਰੀਕਿਆਂ ਦੇ ਨਾਲ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਅੱਜ ਕੱਲ੍ਹ ਜ਼ਿਆਦਾਤਰ ਲੋਕ ਮੋਬਾਈਲ ਅਤੇ ਲੈਪਟਾਪ ਦੀ ਵਰਤੋਂ ਕਰ ਰਹੇ ਨੇ। ਜੇਕਰ ਤੁਸੀਂ ਵੀ ਲੈਪਟਾਪ ਤੇ ਕੰਮ ਕਰਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਸਾਈਬਰ ਸੁਰੱਖਿਆ ਉੱਤੇ ਨਜ਼ਰ ਰੱਖਣ ਵਾਲੀ ਸਰਕਾਰੀ ਏਜੰਸੀ ਭਾਰਤੀ Computer Emergency Response Team CERT-IN ਦੇ ਮਾਈਕਰੋਸਾਫਟ ਯੂਜ਼ਰ ਦੇ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ। ਏਜੰਸੀ ਦਾ ਕਹਿਣਾ ਹੈ ਕਿ ਮਾਈਕਰੋਸਾਫਟ ਦੇ ਉਤਪਾਦਾਂ ਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ ਨੇ। ਸਾਈਬਰ ਅਪਰਾਧੀ ਅਤੇ ਹੈਕਰ ਇਹਨਾਂ ਖਾਮੀਆਂ ਦਾ ਫਾਇਦਾ ਉਠਾ ਸਕਦੇ ਨੇ। CERT-IN ਦੇ ਚੇਤਾਵਨੀ ਜਿਹੜੀ ਜਾਰੀ ਕਰਦੇ ਹੋਏ ਕਿਹਾ ਹੈ ਕਿ ਇਸ ਦੇ ਨਾਲ ਉਪਭੋਗਤਾਵਾਂ ਦੀ ਸੁਰੱਖਿਆ ਖਤਰੇ ਦੇ ਵਿੱਚ ਪੈ ਸਕਦੀ ਹੈ। ਅਜਿਹੇ ਉਪਭੋਗਤਾਵਾਂ ਨੂੰ ਹੁੰਦਾ ਹੈ ਜਿਹੜਾ ਕਿ ਵਧੇਰਾ ਜੋਖਮ ਵੀ ਉਠਾਉਣਾ ਪੈ ਸਕਦਾ ਹੈ ਤੇ ਇਹਨਾਂ ਦੇ ਅਨੁਸਾਰ ਅਜਿਹੇ ਉਪਭੋਗਤਾਵਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ ਹੈ। ਇਸ CERT ਦੀ ਜਿਹੜੀ ਕੰਪਨੀ ਨੇ ਕਿਹਾ ਹੈ, ਜੋ ਵਿੰਡੋਜ਼ 10 ਅਤੇ ਵਿੰਡੋਜ਼ 11 ਦੀ ਵਰਤੋਂ ਕਰ ਰਹੇ ਹਨ। ਇਸ ਦੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਇਹਨਾਂ ਦਾ ਕੀ ਕੁਝ ਕਹਿਣਾ ਹੈ ਕਿ ਵਿੰਡੋ 10 ਅਤੇ ਵਿੰਡੋ 11 ਦੇ ਵਿੱਚ ਕੁਝ ਖਤਰੇ ਦੇਖੇ ਗਏ ਨੇ। ਇਸ ਅਲਰਟ ਨੂੰ ਏਜੰਸੀ ਦੇ ਵੱਲੋਂ ਨਾਜ਼ੁਕ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ। ਏਜੰਸੀ ਮੁਤਾਬਕ ਇਹਨਾਂ ਖਾਮੀਆਂ ਨੂੰ ਨਜ਼ਰਅੰਦਾਜ਼ ਕਰਨਾ ਖਤਰਨਾਕ ਸਾਬਤ ਹੋ ਸਕਦਾ ਹੈ। ਇਹ ਕਮਜ਼ੋਰੀਆਂ ਗਲਤ ਪ੍ਰਤੀਬੰਧਿਤ ਪਹੁੰਚ ਦੀ ਜਿਹੜੀ ਮੌਜੂਦਗੀ ਦੇ ਕਾਰਨ ਹਨ। ਇਹਨਾਂ ਮਾਈਕਰੋਸਾਫਟ ਪ੍ਰੋਡਕਟਸ ਦੇ ਲਈ ਜਿਹੜਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਤੁਹਾਨੂੰ ਦੱਸਾਂਗੇ ਕਿ ਕਿਹੜੇ ਪ੍ਰੋਡਕਟਸ ਨੇ ਇਹ alert: Microsoft Windows, Microsoft Office, Azure browser, ਇਸ ਦੇ ਨਾਲ ਹੀ ਡਿਵੈਲਪਰਸ ਟੂਲਸ, ਮਾਈਕਰੋਸਾਫਟ ਡਾਇਨਾਮਿਕਸ ਤੇ ਐਕਸਚੇਂਜ ਸਰਵਰ ਦੇ ਨਾਲ ਨਾਲ ਸਿਸਟਮ ਸੈਂਟਰ ਦੇ ਲਈ ਇਹ ਜੋ ਅਲਰਟ ਜਾਰੀ ਕਰ ਦਿੱਤਾ ਗਿਆ। ਇਹ ਧਮਕੀ ਮਾਈਕਰੋਸਾਫਟ ਵਿੰਡੋਜ਼ ਕਰਨਲ ਦੇ ਨਾਲ ਜੁੜੀ ਹੋਈ ਸੀ ਤੇ ਇਸ ਦੇ ਨਾਲ ਹੀ ਜਿਸ ਰਾਹੀਂ ਹੈਕਰ ਉਪਭੋਗਤਾਵਾਂ ਦੇ ਸਿਸਟਮ ਨੂੰ ਨਿਸ਼ਾਨਾ ਬਣਾ ਰਹੇ ਸਨ। ਮਾਲਵੇਅਰ ਨੂੰ ਸਥਾਪਿਤ ਕਰਨ ਦੇ ਲਈ ਹੈਕਰ ਉਪਭੋਗਤਾਵਾਂ ਦੇ ਜਿਹੜੇ ਸਿਸਟਮਜ਼ ਨੂੰ ਵਿਸ਼ੇਸ਼ ਬੇਨਤੀਆਂ ਭੇਜਦੇ ਹਨ, ਜੋ ਕਿ ਸ਼ੱਕੀ ਲਿੰਕਸ ਦੇ ਰੂਪ ਦੇ ਵਿੱਚ ਹੁੰਦੇ ਨੇ। ਤੇ ਸਰਕਾਰੀ ਏਜੰਸੀ ਨੇ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਕਿਹਾ ਕਿ ਕਿਸੇ ਡਿਵਾਈਸ ਨੂੰ ਹੈਕ ਕਰਨ ਦੇ ਲਈ ਯੂਜ਼ਰਸ ਨੂੰ ਸ਼ੱਕੀ ਲਿੰਕ ਭੇਜੇ ਜਾਂਦੇ ਨੇ। ਜਿਵੇਂ ਹੀ ਉਪਭੋਗਤਾ ਇਹਨਾਂ ਦੇ ਉੱਤੇ ਕਲਿੱਕ ਕਰਦਾ ਹੈ, ਮਾਲਵੇਅਰ ਉਹਨਾਂ ਦੇ ਪੀਸੀ ਜਾਂ ਲੈਪਟਾਪ ਦੇ ਵਿੱਚ ਦਾਖਲ ਹੋ ਜਾਂਦਾ ਹੈ। ਇਸ ਦੇ ਨਾਲ ਹੈਕਰ ਯੂਜ਼ਰਸ ਦੀ ਨਿੱਜੀ ਜਾਣਕਾਰੀ ਚੋਰੀ ਕਰ ਸਕਦੇ ਨੇ ਤੇ ਕਿਹਾ ਜਾਂਦਾ ਹੈ ਕਿ ਇਸ ਤੋਂ ਬਚਣ ਦੇ ਲਈ ਤੁਹਾਨੂੰ ਹਮੇਸ਼ਾ ਸਿਸਟਮ ਅਪਡੇਟ ਕਰਨਾ ਚਾਹੀਦਾ ਹੈ। ਇਸ ਦੇ ਨਾਲ ਕੋਈ ਵੀ ਪੌਪਅਪ ਨਾ ਖੋਲੋ ਅਤੇ ਤੁਹਾਨੂੰ ਅਣਜਾਣ ਲਿੰਕਸ ਦੇ ਉੱਪਰ ਕਲਿੱਕ ਕਰਨ ਤੋਂ ਪਹਿਲਾਂ ਬਹੁਤ ਜ਼ਿਆਦਾ ਸਾਵਧਾਨ ਵੀ ਰਹਿਣਾ ਚਾਹੀਦਾ ਹੈ।